ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਅਸੀਂ ਗਏ ਸੀ ਗੁਰਦੁਆਰਾ ਨਾਢਾ ਸਾਹਿਬ, ਜੋ ਕਿ ਹਰਿਆਣਾ ਪੰਚਕੂਲਾ ਦੇ ਵਿੱਚ ਹੈ। ਸੋ ਹਰ ਪੂਰਨਮਾਸ਼ੀ ਤੇ ਆਪਾਂ ਇੱਥੇ ਜ਼ਰੂਰ ਮੱਥਾ ਟੇਕਣ ਜਾਂਦੇ ਹਾਂ। ਸੋ ਹਰ ਵਾਰ ਜਦੋਂ ਵੀ ਅਸੀਂ ਜਾਈਦਾ ਹੈ ਤੇ ਵੱਡੇ ਵੱਡੇ ਮਹਾਂਪੁਰਸ਼ ਇੱਥੇ ਆਉਂਦੇ ਨੇ ਤੇ ਕਥਾ ਕੀਰਤਨ ਹੁੰਦਾ ਹੈ ਤੇ ਬੜਾ ਆਨੰਦ ਮਿਲਦਾ ਹੈ, ਮਨ ਨੂੰ ਸਕੂਨ ਮਿਲਦਾ ਹੈ ਸੁਣ ਕੇ। ਅੱਜ ਅਸੀਂ ਇੱਥੇ ਇੱਕ ਸ਼ਖਸ ਜੋ ਬੜੇ ਹੀ ਮਹਾਨ ਜਿਹੜੇ ਸਿੱਖ ਕਹਿ ਲਓ ਕਿ ਧਰਮ ਦੇ ਫੋਲੋਅਰ ਨੇ ਜਾਂ ਸਿੱਖ ਧਰਮ ਨੂੰ ਬਹੁਤ ਵਧੀਆ ਤਰੀਕੇ ਨਾਲ ਲੋਕਾਂ ਦੇ ਵਿੱਚ ਉਹਨਾਂ ਨੂੰ ਪੇਸ਼ ਕਰ ਰਹੇ ਨੇ। ਸੋ ਇੱਥੇ ਇੱਕ ਬਾਬਾ ਜੀ ਆਏ, ਜਿਨ੍ਹਾਂ ਦਾ ਇਹ ਰਿਕਾਰਡ ਆ ਕਿ ਉਹ ਸਭ ਤੋਂ ਭਾਰੀ, ਸਭ ਤੋਂ ਵੱਡੀ ਦਸਤਾਰ ਬੰਨ੍ਹਦੇ ਨੇ। ਸੋ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸੀਸ ਝੁਕਾ ਕੇ ਮੱਥਾ ਟੇਕ ਰਹੇ ਨੇ। ਸੋ ਇੰਨੀ ਵੱਡੀ ਪੱਗ ਆ ਜਿਹੜੀ ਦਸਤਾਰ ਆ, ਹਨਾ, ਉਹਨੂੰ ਸਿਰ ਤੇ ਸਜਾਉਣਾ, ਉਹਨੂੰ ਸਾਰਾ ਦਿਨ ਸਜਾ ਕੇ ਰੱਖਣਾ, ਫਿਰ ਆਪਣੇ ਕਾਰ ਵਿਵਹਾਰ ਵੀ ਕਰਨੇ ਆ, ਮੱਥਾ ਟੇਕਣਾ, ਲੰਗਰ ਛਕਣਾ ਜਾਂ ਮਤਲਬ ਆਪਣੇ ਸਾਰੇ ਕੰਮਕਾਰ ਕਰਨੇ ਆ, ਹਨਾ, ਤੇ ਘੁੰਮਣਾ ਫਿਰਨਾ, ਇਹ ਇੱਕ ਬਹੁਤ ਹੀ ਕਹਿ ਲਓ ਕਿ ਵਡਭਾਗੇ ਮਨੁੱਖ ਦੇ ਹਿੱਸੇ 'ਚ ਆਉਂਦਾ, ਜਿਹਨੂੰ ਪਰਮਾਤਮਾ ਨੇ ਬਹੁਤ ਜ਼ਿਆਦਾ ਬਖਸ਼ਿਸ਼ ਕੀਤੀ ਹੋਵੇ। ਕਿਉਂਕਿ ਨਾਰਮਲ ਅੱਜ ਕੱਲ੍ਹ ਦੇ ਨੌਜਵਾਨ ਤਾਂ ਅਗਰ ਪੱਗ ਬੰਨ੍ਹਦੇ ਆ ਤਾਂ ਕਹਿ ਦਿੰਦੇ ਆ, ਜ਼ਿਆਦਾਤਰ ਬੱਚੇ ਕਹਿਣ ਲੱਗ ਜਾਂਦੇ ਆ ਕਿ ਗਰਮੀ ਆਉਂਦੀ ਆ, ਸਿਰ ਤੇ ਸਿਰ ਦੁਖਣ ਲੱਗ ਗਿਆ, ਹਨਾ। ਪਰ ਨਹੀਂ, ਜਿੱਥੇ ਮਹਾਰਾਜ ਦੀ ਬਖਸ਼ਿਸ਼ ਹੁੰਦੀ ਆ ਨਾ, ਮਹਾਰਾਜ ਆਪੇ ਹੀ ਕਰਾਉਂਦੇ ਨੇ ਸਾਰਾ ਕੁਛ। ਤੇ ਦੇਖੋ ਇਹ ਬਜ਼ੁਰਗ ਨੇ, ਇਹਨਾਂ ਨੂੰ ਦੇਖਣ ਤੋਂ ਹੀ ਪਤਾ ਚੱਲਦਾ ਕਿ ਇਹਨਾਂ ਦੀ ਕਾਫੀ ਉਮਰ ਹੋ ਚੁੱਕੀ ਆ, ਪਰ ਫਿਰ ਵੀ ਇਹ ਸਿੱਖੀ ਨੂੰ ਪ੍ਰਮੋਟ ਕਰ ਰਹੇ ਆ ਤੇ ਲੋਕਾਂ ਵਿੱਚ ਦਰਸਾ ਰਹੇ ਆ, ਦਿਖਾ ਰਹੇ ਆ ਕਿ ਸਾਡਾ ਜਿਹੜਾ ਧਰਮ ਹੈ ਦੁਨੀਆ ਨਾਲੋਂ ਕਿੰਨਾ ਵੱਖਰਾ ਹੈ, ਅਨੋਖਾ ਹੈ। ਸੋ ਕਾਫੀ ਸੰਗਤਾਂ ਦੀ ਭੀੜ ਲੱਗੀ ਸੀ ਇਹਨਾਂ ਦੇ ਆਲੇ ਦੁਆਲੇ, ਲੋਕ ਇਹਨਾਂ ਨਾਲ ਫੋਟੋਆਂ ਖਿਚਾ ਰਹੇ ਸੀ ਤੇ ਕੁਛ ਜਿਵੇਂ ਲੋਕ ਗੱਲਾਂ ਕਰ ਰਹੇ ਸੀ ਕਿ ਬਾਬਾ ਜੀ ਤੁਸੀਂ ਕਿਵੇਂ ਸੰਭਾਲਦੇ ਹੋ, ਤਾਂ ਉਹ ਕਹਿ ਰਹੇ ਸੀ ਕਿ ਗੁਰੂ ਨਾਨਕ ਪਾਤਸ਼ਾਹ ਆਪਣੇ ਆਪ ਸਾਰਾ ਕੁਛ ਹੀ ਕਰਵਾਉਂਦੇ ਆ। ਗੁਰੂ ਨਾਨਕ ਕਹਿੰਦੇ ਮੈਨੂੰ ਤਾਂ ਕੋਈ ਭਾਰ ਹੀ ਨਹੀਂ ਲੱਗਦਾ, ਨਾਨਕ ਪਾਤਸ਼ਾਹ ਦੀ ਇੰਨੀ ਬਖਸ਼ਿਸ਼ ਹੈ। ਤੇ ਉਸ ਤੋਂ ਬਾਅਦ ਇਹਨਾਂ ਨੂੰ ਕਈ ਲੋਕ ਮੱਥਾ ਟੇਕ ਰਹੇ ਸੀ ਤਾਂ ਇਹਨਾਂ ਨੇ ਕਿਹਾ ਕਿ ਨਹੀਂ, ਮੱਥਾ ਟੇਕਣਾ ਹੈ ਤੇ ਅੰਦਰ ਦਰਬਾਰ ਸਾਹਿਬ ਵਿੱਚ ਜਾ ਕੇ ਟੇਕੋ। ਮੈਂ ਤਾਂ ਗੁਰੂ ਦਾ ਇੱਕ ਕਹਿ ਲਓ ਭਗਤ ਹਾਂ, ਉਹਨਾਂ ਦੀ ਚਰਨਾਂ ਦੀ ਧੂੜ ਦੇ ਬਰਾਬਰ ਹਾਂ, ਤੇ ਤੁਸੀਂ ਮੇਰੇ ਤੋਂ ਕੁਛ ਸਿੱਖਣਾ ਹੈ ਤਾਂ ਸਿਰ ਤੇ ਜਿਨ੍ਹਾਂ ਨੇ ਜਿਹੜੇ ਵਾਲ ਨਹੀਂ ਰੱਖੇ ਹੋਏ, ਪੱਗਾਂ ਨਹੀਂ ਬੰਨੀਆਂ ਹੋਈਆਂ, ਸੋ ਆਪਣੀਆਂ ਦਸਤਾਰਾਂ ਸਜਾਓ ਸਿਰ ਤੇ, ਜੇ ਕਹਿੰਦੇ ਮੇਰੇ ਤੋਂ ਤੁਸੀਂ ਪ੍ਰਭਾਵਿਤ ਹੋਏ ਹੋ। ਤੇ ਬਾਕੀ ਕਹਿੰਦੇ ਜੇ ਕਿਸੇ ਨੇ ਫੋਟੋ ਕਰਾਉਣੀ ਆ ਤਾਂ ਜ਼ਰੂਰ ਕਰਾਓ। ਸੋ ਬੱਚਿਆਂ ਨਾਲ ਥੋੜ੍ਹਾ ਜਿਹਾ ਹਾਸਾ ਮਜ਼ਾਕ ਕਰ ਰਹੇ ਸੀ ਇਹ, ਪਰ ਬਹੁਤ ਹੀ ਵੱਡੀ ਸੇਧ ਦੇ ਰਹੇ ਆ ਅੱਜ ਦੇ ਨੌਜਵਾਨਾਂ ਨੂੰ ਇਹ ਕਿ ਇੰਨੀ ਉਮਰ ਦੇ ਵਿੱਚ ਹੀ ਬਜ਼ੁਰਗ ਬਾਬਾ ਜੀ ਦਸਤਾਰ ਸਜਾ ਦਿੰਦੇ ਨੇ, ਇੰਨੀ ਭਾਰੀ ਦਸਤਾਰ ਤੇ ਜਿਹਨੂੰ ਬਹੁਤ ਹੀ ਸੋਹਣੇ ਕਹਿ ਲਓ ਕਿ ਸ਼ਸਤਰਾਂ ਦੇ ਨਾਲ ਵਧੀਆ ਵਧੀਆ ਤਰੀਕੇ ਦੇ ਨਾਲ, ਬਹੁਤ ਵਧੀਆ ਤਰੀਕੇ ਨਾਲ ਸਜਾਇਆ ਹੋਇਆ। ਸੋ ਅੱਜ ਪੂਰੀ ਪੂਰਨਮਾਸ਼ੀ ਦੇ ਜਿਹੜੇ ਸੀਗੇ ਇਸ ਪਵਿੱਤਰ ਦਿਨ ਦੇ ਵਿੱਚ ਇੱਥੇ ਇਹ ਜਿਹੜੇ ਬਾਬਾ ਜੀ ਸੀਗੇ, ਸਭ ਤੋਂ ਵੱਡੀ ਦਸਤਾਰ ਵਾਲੇ ਬਾਬਾ ਜੀ, ਇਹ ਖਿੱਚ ਦਾ ਕੇਂਦਰ ਬਣੇ ਰਹੇ ਤੇ ਸੰਗਤਾਂ ਆ ਕੇ ਇਹਨਾਂ ਦੇ ਦਰਸ਼ਨ ਕਰ ਰਹੀਆਂ ਸੀ, ਇਹਨਾਂ ਨਾਲ ਫੋਟੋਆਂ ਖਿਚਾ ਰਹੀਆਂ ਸੀ ਤੇ ਬਾਕੀ ਇਹ ਵੀ ਸੰਗਤ ਦੇ ਨਾਲ ਗੱਲਬਾਤ ਕਰ ਰਹੇ ਸੀ। ਸੋ I think so, ਮੈਨੂੰ ਇਹ ਲੱਗਦਾ ਕਿ ਸਾਨੂੰ ਆਪਣੇ ਇਸ ਤਰ੍ਹਾਂ ਦੇ ਬਜ਼ੁਰਗਾਂ ਤੋਂ ਬਹੁਤ ਵੱਡੀ ਸਿੱਖਿਆ ਮਿਲਦੀ ਹੈ ਤੇ ਸਿੱਖਿਆ ਨੂੰ ਸਾਨੂੰ ਗ੍ਰਹਿਣ ਕਰਨਾ ਚਾਹੀਦਾ, ਆਪਣੀ ਜ਼ਿੰਦਗੀ 'ਚ ਅਮਲ ਤੇ ਲਿਆਉਣਾ ਚਾਹੀਦਾ, ਖਾਸ ਕਰਕੇ ਜਿਹੜੀਆਂ ਆਉਣ ਵਾਲੀਆਂ ਜਨਰੇਸ਼ਨਾਂ ਨੇ, ਆਉਣ ਵਾਲੇ ਜਿਹੜੇ ਬੱਚੇ ਨੇ, ਜਿਹੜੇ ਸਿਰ 'ਤੇ ਜੂੜਾ ਨਹੀਂ ਰੱਖਦੇ ਜਾਂ ਮੰਮੀਆਂ ਜਿਹੜੀਆਂ ਹੈਗੀਆਂ ਵਾਲ ਸੰਭਾਲਦੀਆਂ ਨਹੀਂ ਬੱਚਿਆਂ ਦੇ, ਜੂੜਾ ਕਰਦੀਆਂ ਨਹੀਂ ਕਿ ਜੂੜਾ ਕਰਨ 'ਚ ਟਾਈਮ ਲੱਗੂਗਾ, ਚੱਲ ਫਟਾਫਟ ਉਹਨਾਂ ਦੇ ਵਾਲ ਕਟਾ ਦਿੰਦੇ ਆ।
ਲੋਕਾਂ ਵਾਸਤੇ ਆ।
ਸੋ ਉਹਨਾਂ ਲਈ ਇੱਕ ਬਹੁਤ ਵੱਡੀ ਸੇਧ ਆ। ਸੋ ਇਹ ਬਾਬਾ ਜੀ ਸ਼ਾਬਾਸ਼ ਦੇ ਰਹੇ ਸੀ ਬੱਚੇ ਨੂੰ ਜਿਹਨੇ ਜੂੜਾ ਕੀਤਾ ਹੋਇਆ ਸੀ ਕਿ, ਤੇ ਉਹਨਾਂ ਦੀ ਮਾਤਾ ਜੀ ਨੂੰ ਵੀ ਸਲਾਹ ਰਹੇ ਸੀ ਕਿ ਤੁਸੀਂ ਵਡਭਾਗੇ ਹੋ ਜਿਹੜੇ ਆਪਣੇ ਬੱਚਿਆਂ ਦੇ ਕੇਸ ਰੱਖ ਰਹੇ ਹੋ, ਤੇ ਇਹਨੂੰ ਨਸੀਹਤ ਦੇ ਰਹੇ ਸੀ ਬੱਚੇ ਨੂੰ ਕਿ ਵੱਡਾ ਹੋ ਕੇ ਵੀ ਪੁੱਤ ਇਸੇ ਤਰ੍ਹਾਂ ਜਿਵੇਂ ਮਾਂ ਸੰਭਾਲ ਰਹੀ ਹੈ ਕੇਸਾਂ ਨੂੰ, ਇਸੇ ਤਰ੍ਹਾਂ ਹੀ ਆਪਣੇ ਕੇਸ ਸੰਭਾਲ ਕੇ ਰੱਖਣੇ ਆ। ਸੋ ਬਹੁਤ ਵਧੀਆ ਲੱਗਿਆ ਉਹਨਾਂ ਦੀਆਂ ਗੱਲਾਂ ਸੁਣ ਕੇ। ਸੋ ਇਹ ਸੀ ਇੰਨੀ ਕੁ ਵੀਡੀਓ, ਮਿਲਦੇ ਹਾਂ ਅਗਲੀ।